ਕਰਤਾਰ ਆਟੋ ਏਜੰਸੀ ਦੇ ਮਾਲਕਾਂ ਦੇ ਪਰਚਾ ਦਰਜ ਕਰੋ। ਦਰਜ ਕਰੋ। ਨਕਲਾਂ ਘਟੀਆ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਚੋਰਾਂ ਦਾ ਪੱਖ ਪੂਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਕਾਨੂੰਨ ਨਹੀਂ ਹੁੰਦਾ। ਜੇ ਗਾਈਡਲਾਈਨ ਆ ਤਾਂ ਆਪਦਾ ਕੋਰਟ 'ਚ ਜਾਣ, ਕੋਰਟ ਤੋਂ ਲੈ ਕੇ ਜਿੰਨਾ ਚਿਰ ਵਾਰੰਟ ਜਾਂ ਕਿਸੇ ਦਾ ਰਿਕਵਰੀ ਵਾਸਤੇ ਇਹ ਲੈ ਕੇ ਨਹੀਂ ਆਉਂਦੇ, ਉਹ 6 ਸਾਲ ਲੱਗੇ, 6 ਮਹੀਨੇ ਲੱਗਣ, ਓਨਾ ਚਿਰ ਮਤਲਬ ਇਹ ਕਿਸੇ ਨੂੰ ਹੱਥ ਨਹੀਂ ਲਾ ਸਕਦੇ। ਇਹ ਹਾਈ ਕੋਰਟ ਦਾ ਉਲਟਾ ਇਹਦਾ ਮਤਲਬ ਰਿਜ਼ਰਵ ਬੈਂਕ ਦੀਆਂ ਗਾਈਡਲਾਈਨਾਂ, ਅਸੀਂ ਦੱਸਿਆ ਵੀ ਹਾਈ ਕੋਰਟ, ਸੁਪਰੀਮ ਕੋਰਟ ਦੀਆਂ ਗਾਈਡਲਾਈਨਾਂ ਨੇ ਕੋਰਟ ਦੀਆਂ, ਵੀ ਤੁਸੀਂ ਕਿਸੇ ਨੇ ਚਾਹੇ 10 ਲੱਖ ਦੇਣਾ, 20 ਲੱਖ ਦੇਣਾ, ਰਾਹ 'ਚ ਤੁਸੀਂ ਖੜਾ ਨਹੀਂ ਸਕਦੇ, ਰਾਹ 'ਚ ਤੁਸੀਂ ਕਿਸੇ ਦੀ ਚਾਬੀ ਨਹੀਂ ਕੱਢ ਸਕਦੇ ਕਾਰ ਦੀ, ਚਾਹੇ 15 ਲੱਖ ਦੀ ਗੱਡੀ ਹੈ। ਇਹ ਕਾਨੂੰਨ ਆ। ਕਿਸੇ ਦਾ ਟਰੈਕਟਰ ਲਿਆ, ਮਤਲਬ ਉਦੋਂ ਇੱਥਾ ਮਹਿੰਦਰਾ ਵਾਲੇ ਲੈ ਗਏ ਸੀ ਰੱਲੇ ਦਾ, ਅਸੀਂ ਲਾ ਕੇ ਮੁੜ ਕੇ ਪਰਚਾ ਦਰਜ ਹੁੰਦਾ ਸੀ ਇਹਨਾਂ ਤੇ, ਲੁੱਟ ਖੋਹ ਦਾ ਪਰਚਾ ਦਰਜ ਹੁੰਦਾ ਹੈ ਵੀ ਲੋਕਾਂ ਨੇ। ਮੈਂ ਇਹਨੂੰ ਕਿਹਾ, ਮੈਂ ਅੱਜ ਵੀ ਗੱਲ ਹੋਈ ਹੈ, ਮੈਂ ਕਿਹਾ ਫਿਰ ਦੇ ਦਿਓ ਇਜਾਜ਼ਤ, ਅਸੀਂ ਘੰਟੇ 'ਚ ਲੈ ਆਉਂਦੇ ਹਾਂ, ਰਕਸ਼ੇ ਦਾ 10 ਫੜ ਲਿਆਉਂਦੇ ਉਹਨਾਂ ਦੇ, ਜੇ ਐਂ ਆ ਫਿਰ ਡਾਂਗ ਹੀ ਚੱਲਣੀ ਹੈ। ਫਿਰ ਇੱਕ ਪਾਸੇ ਫਿਰ ਤੁਸੀਂ ਕਹੋਗੇ ਵੀ ਤੁਸੀਂ ਗਲਤ ਕੰਮ ਕਰਦੇ ਹੋ। ਉਹਦੇ ਲਈ ਇੱਕ ਤਾਂ ਇਕੱਠੇ ਰਹੋ, ਦੂਜਾ ਜਦੋਂ ਧਰਨੇ ਮੁਜ਼ਾਹਰੇ ਚ ਆਉਂਦੇ ਹੋ, ਤੁਸੀਂ ਕੁਝ ਸਿੱਖ ਕੇ ਜਾਂਦੇ ਹੋ। ਇਕੱਲੇ ਤੇ ਇਕੱਲੇ ਨੂੰ ਇੱਥੇ ਕੋਈ ਫੜ ਨਹੀਂ ਦਿੰਦਾ। ਤੇ ਤੁਹਾਡਾ ਇਕੱਠ ਜਿਹੜਾ ਦਰੀ ਵਿਛਾ ਕੇ ਇਹਨਾਂ ਨੂੰ ਗਾਲਾਂ ਦੇ ਲੈਂਦੇ ਆਪਾਂ, ਬੋਲ ਪੈਂਦੇ ਆ, ਤਾਂ ਨਹੀਂ ਤਾਂ ਇਕੱਲੇ ਬੰਦੇ ਤਾਂ ਆਮ ਬੰਦੇ ਨੂੰ ਮਤਲਬ ਹਿੰਮਤ ਨਹੀਂ ਪੈਂਦੀ ਗੱਲ ਕਰਨ ਦੀ ਵੀ। ਇੱਥੇ ਤੁਸੀਂ ਬੋਲਣ ਸਿੱਖੋਗੇ ਗੱਲਬਾਤ, ਜੇ ਇਹ ਵਾਪਸ ਹੋ ਜਾਂਦਾ ਮੁੜ ਕੇ ਉਹ ਕਿਸੇ ਦੀ ਜ਼ਰੂਰਤ ਨਹੀਂ ਪੈਣੀ ਹੱਥ ਲਾਉਣ ਦੀ। ਜਿਹੜਾ ਆਮ ਹੀ ਅੱਗੇ ਫੜ ਫੜ ਕੇ ਪਤਾ ਨਹੀਂ ਕਿੰਨਿਆਂ ਕਿਤੇ ਫੜ ਲਏ। ਇਹ ਕੀ ਕਰਦੇ ਨੇ ਵੀ 1.5 ਪੌਣੇ 2 ਲੱਖ ਦਾ ਮਤਲਬ ਆਪਣਾ ਜਿਹੜਾ ਰੌਲਾ ਪਿਆ ਸੀ ਉਦੋਂ ਵੀ ਆਪਾਂ ਕਾਨੂੰਨ ਮੁਤਾਬਕ ਵੀ ਇੱਕ ਤਾਂ ਇਹਨਾਂ ਨੂੰ ਦਿਓ ਪੱਕੇ ਬਿੱਲ, ਕਹਿੰਦੇ ਜੀ ਬਿੱਲ ਤਾਂ ਹੁੰਦੇ ਹੀ ਨਹੀਂ, ਅਸੀਂ ਤਾਂ ਡੀਟੀਓ ਦਫ਼ਤਰ ਚ ਲਾ ਦਿੰਦੇ, ਕਦੇ ਇੱਕ ਬਿੱਲ ਹੁੰਦਾ ਵੀ ਜਿਹੜਾ ਬੰਦੇ ਨੂੰ ਨਾ ਦਿਓ ਤੁਸੀਂ ਜਿਹੜੇ ਨੇ ਚੀਜ਼ ਲਈ ਆ 1.5 ਲੱਖ ਦੀ ਜਾਂ 2 ਲੱਖ ਦੀ। ਉਹ ਆਪਾਂ ਇਨਕਮ ਟੈਕਸ ਵਾਲੇ ਨੂੰ ਵੀ ਦਿੱਤੀ ਹੋਈ ਹੈ, ਇਨਕਮ ਟੈਕਸ ਵਾਲੇ ਨੂੰ ਪੁੱਛਣਾ ਪਊ ਵੀ ਕੀ ਕਾਰਵਾਈ ਕੀਤੀ ਹੈ ਤੁਸੀਂ, ਸਾਰੇ ਪੈਸੇ ਲੈ ਜਾਂਦੇ ਨੇ। ਐਸਡੀਐਮ ਨੂੰ ਦਿੱਤਾ, ਉਹਦੇ ਧਰਨਾ ਲਾ ਕੇ ਐਪਲੀਕੇਸ਼ਨਾਂ ਕਰਕੇ। ਜੀਐਸਟੀ ਦੀ ਚੋਰੀ ਕਰਦੇ ਨੇ ਇਹ, ਕਿਉਂਕਿ ਘੱਟ ਦਾ ਬਿੱਲ ਦੇ ਦਿਓ ਤਾਂ ਘੱਟ ਜੀਐਸਟੀ ਲੱਗੂਗੀ। ਦੂਜਾ 2 ਨੰਬਰ ਦੇ ਵਿੱਚ ਆਪਦੇ ਕੋਲੇ ਰੱਖ ਲਓ। ਤੀਜਾ ਇਹ ਕਿਸੇ ਨੂੰ ਕੋਈ ਰੇਟ ਲਾ ਛੱਡਿਆ, ਕਿਸੇ ਨੂੰ ਕੋਈ ਰੇਟ ਲਾ ਛੱਡਿਆ। ਫੇਰ ਇਹ ਵਿਆਜ ਕਿੰਨਾ ਲੈਂਦੇ ਨੇ, ਕਿਹੜੀ ਕੰਪਨੀ ਨੇ ਲੋਨ ਕੀਤਾ, ਉਹਦੀ ਬਕਾਇਦਾ ਤੁਹਾਡੇ ਕੋਲੇ ਰਸੀਦ ਹੋਵੇ, ਉਹਦੀ ਕਾਪੀ ਲੱਗੀ ਹੋਵੇ ਵੀ ਭਾਈ ਕਿੰਨੀਆਂ ਕਿਸ਼ਤਾਂ ਭਰਤੀਆਂ, ਉਹ ਕਾਪੀ ਤੇ ਬੰਦਾ ਨੋਟ ਕਰੇ। ਕਈ ਵਾਰੀ ਕਿਸ਼ਤ ਲੈ ਜਾਂਦੇ ਨੇ ਫੜ ਕੇ, ਮੁੜ ਕੇ ਗਾਹਾਂ ਜਮ੍ਹਾਂ ਨਹੀਂ ਕਰਦੇ। ਤਾਂ ਉਹਦੇ ਨਾਲ ਉਹ ਦੋ ਵਾਰੀ ਇਹਨਾਂ ਨੇ ਕੰਪਨੀ ਵਾਲੇ ਆਪਣੇ ਦਫ਼ਤਰ 'ਚ ਤੁਹਾਡੇ ਸਾਹਮਣੇ ਗੱਲਬਾਤ ਹੋਈ, ਉਹ ਵੀ ਕਹਿ ਕੇ ਆਏ ਵੀ ਬਿੱਲ ਦਿਓ ਭਾਈ। ਹੁਣ ਨਾ ਤਾਂ ਤੁਹਾਡੇ ਕੋਲੇ ਜਦੋਂ ਕਿਸ਼ਤ ਭਰਦੇ ਉਹਦੀ ਕੋਈ ਰਸੀਦ ਹੁੰਦੀ ਹੈ, ਨਾ ਤੁਹਾਡੇ ਕੋਲੇ ਬਿੱਲ ਆ। ਇਹੀ ਆਪਾਂ ਕਾਨੂੰਨ ਮੁਤਾਬਕ ਇਹਨਾਂ ਨੂੰ ਕਿਹਾ ਵੀ ਭਾਈ ਓਨਾ ਚਿਰ ਕਿਸ਼ਤ ਨਹੀਂ ਭਰਦੇ ਫਿਰ ਜਿੰਨਾ ਚਿਰ ਤੁਸੀਂ ਇਹ ਦਿੰਦੇ ਨਹੀਂ। ਹੁਣ ਮੰਨ ਕੇ ਅੱਧਿਆਂ ਨੂੰ ਦੇਤੀਆਂ, ਅੱਧਿਆਂ ਨੂੰ ਹਲੇ ਵੀ ਨਹੀਂ ਦਿੱਤੀਆਂ।
ਉਹਦੇ ਲਈ ਜ਼ਰੂਰੀ ਹੈ ਵੀ ਜੇ ਇੱਕ ਬੰਦੇ ਨਾਲ, ਕਿਸੇ ਗਰੀਬ ਨਾਲ ਧੱਕਾ ਹੁੰਦਾ ਨਾ, ਆਪਣੀ ਤਾਂ ਹਾਲਤ ਇਹ ਹੈ, ਜੇ ਕਿਸੇ ਬਾਹਰਲੇ ਦੇਸ਼ 'ਚ ਵੀ ਧੱਕਾ ਹੁੰਦਾ, ਆਪਾਂ ਇੱਥੇ ਬੋਲਦੇ ਹਾਂ। ਬੋਲਣ ਦਾ ਅਸਰ ਇਹ ਹੁੰਦਾ ਵੀ ਸਾਰੀ ਦੁਨੀਆ ਦੇ ਲੋਕ ਇੱਕ ਦੂਜੇ ਨਾਲ ਜਿਹੜੇ ਮਿਹਨਤ ਕਰਨ ਵਾਲੇ ਨੇ ਜੁੜੇ ਹੋਏ ਨੇ। ਕਿਤੇ ਵੀ ਕਿਤੇ ਧੱਕਾ ਹੁੰਦਾ, ਇੱਥੇ ਆਪਾਂ ਬੋਲਦੇ ਹਾਂ ਤਾਂ ਇਹਦਾ ਅਸਰ ਸਾਰੀ ਦੁਨੀਆ ਤੇ ਜਾਂਦਾ। ਤਾਂ ਇੱਥੇ ਤਾਂ ਆਪਣੇ ਲੋਕ ਕਈ ਵਾਰੀ ਜਿੰਨਾ ਚਿਰ ਆਪਦੇ ਸਿਰ ਤੇ ਨਾ ਪਵੇ ਓਨਾ ਚਿਰ ਝਾਕਦੇ ਨਹੀਂ ਕੋਈ। ਕਿਤੇ ਕੋਈ ਬੈਠਾ ਰਹੇ ਵੀ ਬੈਠੇ ਬੈਠੇ ਰਹਿਣ ਦਿਓ, ਚਾਹੇ ਵਿਹਲਾ ਬੈਠਾ ਹੋਵੇ ਤਾਸ਼ ਖੇਡੀ ਜਾਂਦਾ ਹੋਵੇ। ਜੇ ਤੁਸੀਂ ਆਓਗੇ, ਤੁਹਾਡਾ ਲੀਡਰ ਕਿਸੇ ਦੇ ਕੋਈ ਮਤਲਬ ਐ ਨਹੀਂ ਵੀ ਉਹ ਮਤਲਬ ਉਹਨਾਂ ਦੇ ਕੋਈ ਪੈਸੇ ਨਾਲ ਬਣਦਾ, ਜਿਹੜਾ ਲੜੂਗਾ, ਸੰਘਰਸ਼ ਕਰੂ, ਜਿਹਦੇ ਹੱਕ ਤੇ ਖੜੂਗਾ, ਉਹ ਲੀਡਰ ਬਣ ਜਾਂਦਾ, ਉਹਨੂੰ ਲੋਕ ਜਾਣਨ ਲੱਗ ਜਾਂਦੇ, ਤੁਹਾਨੂੰ ਰਾਹ 'ਚ ਨਹੀਂ ਤੰਗ ਕਰਨਗੇ। ਹੁਣ ਨਾਲੇ ਮਿਹਨਤ ਕਰਦਾ, ਨਾਲੇ ਕਦੇ ਕੰਨ ਤੇ ਮਾਰ ਗਿਆ, ਕਦੇ ਕਿਸੇ ਦੇ ਕੁੱਟ ਗਿਆ, ਤੇ ਬੰਦਾ ਚੁੱਪ ਕਰ ਜਾਂਦਾ ਵੀ ਯਾਰ ਪੁਲਿਸ ਦੇ ਕੁੱਟੇ ਦਾ ਤੇ ਚਿੱਕੜ ਦੇ ਤਿਲਕੇ ਦਾ ਕੀ ਉਹ ਹੁੰਦਾ। ਉਹ ਅਸੀਂ ਦੱਸ ਦਿੰਦੇ ਹਾਂ ਵੀ ਕੀ ਹੋ ਸਕਦਾ ਜੇ ਤੁਸੀਂ ਇਹ ਕੁੱਟਣ ਵੀ। ਹੁਣ ਇੱਥੇ ਉਹ ਕੁੱਟਿਆ ਮਤਲਬ ਆਪਣੇ ਬਣਾਲੀ ਦਾ ਇੱਕ ਬੰਦਾ, ਉਹਦਾ ਭਰਾ ਸਰਪੰਚ ਰਿਹਾ। ਅਸੀਂ ਗਏ ਉਹਦੇ ਕੋਲ, ਆਪਣੇ ਨਾਲ ਆਉਂਦਾ ਹੁੰਦਾ ਉਹ, ਵੀ ਯਾਰ ਤੂੰ ਮਤਲਬ ਤੈਨੂੰ ਕੁੱਟਿਆ, ਉਹਨੂੰ ਤਾਂ ਹੁਣ ਦੁੱਖ ਹੋਣਾ ਹੀ ਸੀ ਜਿਹੜੇ ਨੂੰ ਕੁੱਟਿਆ। ਕਹਿੰਦਾ ਜੀ ਸਰ ਮਤਲਬ ਚਿੱਕੜ ਦਾ ਤਿਲਕਿਆ ਤੇ ਪੁਲਿਸ ਦੇ ਕੁੱਟੇ ਦਾ ਕਹਿੰਦਾ ਕੀ ਉਹ ਹੁੰਦਾ। ਉਹਦਾ ਭਰਾ ਬੋਲਦਾ ਸਰਪੰਚ, ਉਹ ਕਹਿੰਦਾ ਹੁੰਦਾ ਕਿਉਂ ਨਹੀਂ, ਕਹਿੰਦਾ ਮੈਨੂੰ ਪਤਾ ਜਿਹੜੇ ਨੇ ਕੁੱਟ ਖਾਧੀ ਹੈ, ਕਹਿੰਦਾ ਜੇ ਕਹਿੰਦਾ ਹੋ ਸਕਦਾ ਤੁਸੀਂ ਕਰੋ। ਅਸੀਂ ਲਿਆ ਕੇ ਦਾਖਲ ਕਰਾ ਕੇ ਮਤਲਬ ਪਰਚਾ ਕਟਾਤਾ। ਫਿਰ ਪੰਜ ਤਾਂ ਪਿੰਡਾਂ ਦੇ ਸੱਤ ਦਾ ਸਰਪੰਚ ਬੈਠੇ SHO ਦੇ ਹੱਕ 'ਚ ਵੀ ਤੁਸੀਂ ਜੀ ਇਹਨੂੰ ਵਾਪਸ ਲੈ ਲਓ। ਉਹ ਕਹਿੰਦਾ ਮੈਂ ਤਾਂ ਲੈਂਦਾ ਨਹੀਂ। ਅਸੀਂ ਇਹ ਦੇਖ ਲਾ ਹੁਣ ਅਸੀਂ ਉਹਨੂੰ ਕਿਹਾ ਵੀ ਜਾਂ ਤਾਂ ਮੰਗ ਮਾਫੀ, ਉੱਥੇ ਜਾ ਕੇ ਪਿੰਡ 'ਚ ਇਕੱਠ ਕਰਾਂਗੇ। ਪਿੰਡ 'ਚੋਂ ਨਹੀਂ, ਕਹਿੰਦਾ ਦਫ਼ਤਰ 'ਚ ਮੰਗ ਲੈਣਾ ਸੀ। ਇਹ ਦਫ਼ਤਰ 'ਚ ਕਿਉਂ? ਪਿੰਡ ਵਾਲਿਆਂ ਨੂੰ ਤਾਂ ਪਤਾ ਲੱਗੇ ਵੀ ਕਿੱਡੀ ਕਕਾਤ ਆ। ਤੇ ਮੁੜ ਕੇ ਲੇਲੜੀਆਂ ਕਢਾਤੀਆਂ ਸੀ ਉਹਦੀਆਂ SHO ਦੀਆਂ। ਉਹਦੇ ਲਈ ਵੀ ਜੇ ਤੁਸੀਂ ਆਓਗੇ, ਪੜ੍ਹਾਈ ਇਕੱਲੀ ਸਕੂਲ 'ਚ ਨਹੀਂ ਹੁੰਦੀ, ਬੰਦਾ ਇੱਥੇ ਆ ਕੇ ਸਿੱਖਦਾ, ਬੋਲਣਾ ਸਿੱਖਦਾ, ਗੱਲਬਾਤ ਕਰਨੀ ਸਿੱਖਦਾ। ਇੱਕ ਤਾਂ ਆਪਾਂ ਉਹ ਹੁੰਦੇ ਨੇ ਪਿੰਡਾਂ ਮਤਲਬ ਮੁਹੱਲਿਆਂ ਦੇ ਵਿੱਚ ਵੀ ਮਾੜੇ ਨੂੰ ਕੁੱਟ ਦਿਓ, ਇੱਕ ਹੈ ਵੀ ਤਗੜੇ ਨਾਲ ਪੰਗਾ ਲਓ ਜੇ ਲੈਣੀ ਆ SHO ਨਾਲ ਤੇ ਇੱਥੋਂ ਦੇ ਪ੍ਰਸ਼ਾਸਨ ਨਾਲ, ਜਿਹੜੇ ਆਪਦੇ ਆਪ ਨੂੰ ਕਹਾਉਂਦੇ ਨੇ। ਮਾੜੇ ਬੰਦੇ ਨੂੰ ਕੋਈ ਕੁੱਟ ਦਿਓ
ਨਾ ਖੜਦਾ।
ਉਹ ਬਾਗ ਜਾ ਗਾਹਾਂ ਕਿਉਂ ਰੌਲਾ ਪਾਇਆ?
ਹਾਕਾਂ ਮਾਰੀ ਜਾਂਦਾ ਬਸ, ਹੁਣ ਤੇਰੀ ਸੁਣ ਲੂ।
ਉਹਦੇ ਲਈ ਤੁਹਾਨੂੰ ਬੇਨਤੀ ਕਰਦੇ ਆ ਵੀ ਤੁਸੀਂ ਆਏ ਹੋ, ਟਾਈਮ ਕੱਢਿਆ, ਤਾਂ ਤੁਹਾਡੀ ਇਹ ਜਥੇਬੰਦੀ ਸਥਾਪਿਤ ਹੋ ਜੂ, ਮੁੜ ਕੇ ਤੁਹਾਨੂੰ ਪੰਗਾ ਨਹੀਂ ਲੈਣਾ ਕਿਸੇ ਨੇ। ਜਿਹੜੇ ਤੁਹਾਡਾ ਮਾੜੀ ਜਿਹੀ ਕਿਸ਼ਤ ਟੁੱਟ ਜੇ, ਉਹਦੇ ਤੇ ਫਿਰ 2 ਗੁਣਾ 3 ਗੁਣਾ 1000 ਰੁਪਏ ਲਾ ਦਿਓ ਜੀ, ਪਲੰਟੀ ਲਾ ਦਿਓ ਜੀ, ਆਹ ਕਰ ਦਿਓ। ਤੁਹਾਡਾ ਸਾਰਿਆਂ ਦਾ ਬੀਮਾ ਹੋਇਆ ਹੋਇਆ। ਬੀਮਾ ਤੁਹਾਡੇ 90% ਬੰਦਿਆਂ ਨੂੰ ਪਤਾ ਹੀ ਨਹੀਂ ਵੀ ਬੀਮਾ ਹੋਇਆ। ਬੀਮਾ ਤੁਹਾਡਾ ਕੋਈ ਬੈਟਰੀ ਚੋਰੀ ਹੋ ਜੇ, ਕੋਈ ਬੈਟਰੀ ਖਰਾਬ ਹੋ ਜੇ, ਕਿਸੇ ਨਾਲ ਐਕਸੀਡੈਂਟ ਹੋ ਜੇ, ਉਹ ਬੀਮਾ ਲੈ ਸਕਦਾ। ਹੁਣ ਦੋ ਦਾ ਦਬਾਇਆ, ਦੋ ਦੀਆਂ ਅਸੀਂ ਬੈਟਰੀਆਂ ਬਦਲਾਈਆਂ। ਨਹੀਂ ਅਗਲਾ ਚੁੱਪ ਕਰਕੇ ਇਹਨਾਂ ਨੂੰ ਬੀਮਾ ਲੰਘ ਜਾਂਦਾ ਉਹ।
ਇਹ ਸਾਰੀ ਟੁੱਟ ਭੱਜ ਇਕੱਠੀ ਕੀਤੀ ਹੋਈ ਆ, ਸਾਲ ਇਹ ਕੱਟਦੀ ਨਹੀਂ, ਸਾਲ ਡੂਢ ਸਾਲ ਮਸਾਂ ਕੱਟਦੀ ਹੈ। ਓਨੇ ਚਿਰ ਕਿਸ਼ਤਾਂ ਨਹੀਂ ਪੂਰੀਆਂ ਹੁੰਦੀਆਂ ਤੁਹਾਡੀਆਂ। ਜਦੋਂ ਨੂੰ ਕਿਸ਼ਤ ਪੂਰੀ ਹੁੰਦੀ ਆ, ਉਦੋਂ ਨੂੰ ਇਹ ਕਬਾੜ ਬਣ ਜਾਂਦਾ। ਅਸਲ ਦਾ ਕੀ ਹੈ ਵੀ 2 ਲੱਖ 1.5 ਲੱਖ ਦਾ ਕੱਢੀ ਤੁਰੇ ਜਾਂਦੇ ਨੇ, ਇੰਨੀ ਇੱਥੇ ਸਵਾਰੀ ਹੈ ਨਹੀਂ, ਸਵਾਰੀ ਹੈ ਨਹੀਂ। ਫਿਰ ਬੰਦਾ ਪੰਜ ਚਾਰ ਕਿਸ਼ਤਾਂ ਦਾ ਸ਼ੌਂਕ ਦੇ ਨਾਲ ਭਰ ਦਿੰਦਾ, 20,000 ਤਾਂ ਕੋਲੋਂ ਭਰ ਦਿੰਦਾ, 10-20 ਹਜ਼ਾਰ। ਜੇ ਕੋਈ ਮਾੜੀ ਮੋਟੀ ਕਿਸ਼ਤ ਟੁੱਟਦੀ ਆ, 5-6 ਹਜ਼ਾਰ ਉਹ ਕੋਲੋਂ ਪਾਉਂਦਾ, ਸੱਤ ਅੱਠ ਕਿਸ਼ਤਾਂ ਭਰਦਾ, ਉਦੋਂ ਬਾਅਦ ਇਹ ਫੜ ਕੇ ਲੈ ਜਾਂਦੇ ਨੇ। ਇਸ ਤੇ ਰੰਗ ਜਾਂ ਮਾਰ ਕੇ ਦੂਜੇ ਨੂੰ ਦੇ ਦਿੰਦੇ ਨੇ।
ਕਰਤਾਰ ਆਟੋ ਏਜੰਸੀ ਦੇ ਮਾਲਕਾਂ ਤੇ ਪਰਚਾ ਦਰਜ ਕਰੋ। ਦਰਜ ਕਰੋ। ਨਕਲਾਂ ਘਟੀਆ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਚੋਰਾਂ ਦਾ ਪੱਖ ਪੂਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਚੋਰਾਂ ਦਾ ਪੱਖ ਪੂਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਰਤਾਰ ਆਟੋ ਏਜੰਸੀ ਦੇ ਮਾਲਕਾਂ ਤੇ ਪਰਚਾ ਦਰਜ ਕਰੋ। ਦਰਜ ਕਰੋ, ਦਰਜ ਕਰੋ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਮੁਕਤੀ ਮੋਰਚਾ ਪੰਜਾਬ ਲਿਬਰੇਸ਼ਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਮੁਕਤੀ ਮੋਰਚਾ ਪੰਜਾਬ ਲਿਬਰੇਸ਼ਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਰਤਾਰ ਆਟੋ ਏਜੰਸੀ ਦੇ।